ਇੱਕ ਉਮੀਦਵਾਰ ਉਹ ਹੈ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਕਨਸਟੀਟਿਊਸ਼ਨ ਆਫ ਇੰਡੀਆ ਨੂੰ ਨਹੀਂ ਮੰਨਦਾ, ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਦਾ, ਜਿਹਨੂੰ ਦੇਸ਼ ਦੇ ਤਿਰੰਗੇ ਝੰਡੇ 'ਚ ਵੀ ਹੋ ਸਕਦਾ ਵਿਸ਼ਵਾਸ ਨਾ ਹੋਵੇ। ਸਾਨੂੰ ਉਮੀਦਵਾਰ ਉਹ ਚਾਹੀਦਾ ਕਿ ਜਿੱਤ ਕੇ ਸਾਡੇ ਇਲਾਕੇ ਦੇ ਲੋਕਾਂ ਦੀ ਲੜਾਈ ਲੜੇ, ਨਾ ਕਿ ਜਿੱਤ ਕੇ ਕਿਸੇ ਪਾਸੇ ਬੈਠਾ ਹੋਵੇ, ਅਸੀਂ ਉਹਨੂੰ ਕੰਮ ਹੀ ਨਾ ਕਹਿ ਸਕਦੇ ਹੋਈਏ, ਉਹਨੂੰ ਮਿਲ ਹੀ ਨਾ ਸਕਦੇ ਹੋਈਏ। ਕੋਈ ਫਾਇਦਾ ਨਹੀਂ ਇਹੋ ਜਿਹੇ ਫੈਸਲੇ ਲੈਣ ਦਾ। ਇਹ ਫੈਸਲਾ ਤਰਨ ਤਾਰਨ ਦੇ ਲੋਕਾਂ ਨੇ ਲੈਣਾ ਔਰ ਪੰਜਾਬ 'ਚ ਸੁਨੇਹਾ ਜਾਣਾ ਹੈ। ਪਰ ਮੈਨੂੰ ਪੂਰਨ ਉਮੀਦ ਹੈ, ਇਹ ਜਿਹੜੇ ਉਮੀਦਵਾਰ ਨੇ, ਇਹਨਾਂ ਸਾਰੇ ਉਮੀਦਵਾਰਾਂ 'ਚੋਂ ਸਾਡਾ ਉਮੀਦਵਾਰ ਕਰਨ ਬੁਰਜ ਨੰਬਰ 1 ਉਮੀਦਵਾਰ ਹੈ। ਇਹ ਹਰੇਕ ਦੇ ਪੈਰੀ ਹੱਥ ਲਾਉਣ ਵਾਲਾ ਵਿਅਕਤੀ ਤੇ ਆਮ ਪਰਿਵਾਰ ਚੋਂ ਉੱਠਿਆ ਹੈ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਫੈਸਲਾ ਲੈ ਕੇ ਇਹਨੂੰ ਟਿਕਟ ਦਿੱਤੀ ਹੈ। ਅੰਤ ਵਿੱਚ ਲਾਸਟ ਗੱਲ, ਇੱਕ ਮੇਰੀ ਬੇਨਤੀ ਹੈ ਕਾਂਗਰਸੀ ਭਰਾਵਾਂ ਨੂੰ, ਇਹ ਲੀਡਰ ਤਾਂ ਆਉਣਗੇ, ਇਹਨਾਂ ਨੇ ਤਾਂ ਆ ਜਾਣਾ ਵਿਚਾਰਿਆਂ ਨੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਯਾਰ ਕਰੋ ਤੇ ਮਰੋ ਦੀ ਲੜਾਈ ਹੈ, ਕਰੋ ਤੇ ਮਰੋ ਦੀ ਲੜਾਈ ਹੈ, ਤਿਰੰਗੇ ਦੀ ਲੜਾਈ ਹੈ, ਕਾਂਗਰਸ ਤੇ ਕਾਂਗਰਸ ਦੀ ਲੜਾਈ ਹੈ, ਪੰਜੇ ਦੀ ਲੜਾਈ ਹੈ। ਇਹ ਕਰਨ ਬੁਰਜ ਦੀ ਲੜਾਈ ਨਹੀਂ। ਇਸ ਤਰਨ ਤਾਰਨ ਦੀ ਸੀਟ ਤੋਂ ਪੂਰੇ ਪੰਜਾਬ ਦੇ ਵਿੱਚ ਸੁਨੇਹਾ ਦੇਣਾ ਹੈ ਕਿ ਕਾਂਗਰਸ ਪਾਰਟੀ ਆ ਰਹੀ ਹੈ। ਇਹ ਹਰ ਵਿਅਕਤੀ ਦਾ ਫਰਜ਼ ਬਣਦਾ ਹੈ, ਚਾਹੇ ਕੋਈ ਉਹਨੂੰ ਬੁਲਾਵੇ ਤੇ ਚਾਹੇ ਨਾ ਬੁਲਾਵੇ। ਰਿਸ਼ਤੇਦਾਰੀਆਂ ਭਾਲ ਲੋ ਆਪਦੇ ਆਪਦੇ ਇਲਾਕਿਆਂ ਦੇ ਵਿੱਚ ਤੇ ਇੱਕ ਦਿਨ, 2 ਦਿਨ, 4 ਦਿਨ, 8 ਦਿਨ, 10 ਦਿਨ, ਮੇਰੀ ਬੇਨਤੀ ਹੈ, ਦੀਵਾਲੀ ਤੋਂ ਬਾਅਦ ਆਪਣੇ ਕਮਰ ਕੱਸੇ ਕੱਸ ਕੇ ਆਪਣੇ ਆਪਣੇ ਇੰਤਜ਼ਾਮ ਤੇ ਦਫ਼ਤਰ ਆ ਕੇ ਸਾਨੂੰ ਜ਼ਰੂਰ ਦੱਸਦੇ ਰਹੋ ਵੀ ਮੈਂ ਆ ਗਿਆ, ਲੇਕਿਨ ਆਪਦੇ ਕੰਮ ਤੇ ਜੋ ਇਹ ਤੁਹਾਡਾ ਧਰਮ ਹੈ, ਇਹ ਤੁਹਾਡਾ ਕਰਤੱਵ ਹੈ, ਇਹ ਤੁਹਾਡਾ ਫਰਜ਼ ਹੈ, ਇਹੀ ਤੁਹਾਡਾ ਕਰਮ ਹੈ। ਤੇ ਜਿਹੜਾ ਬੰਦਾ ਐਵੇਂ ਮੇਰੇ ਨੂੰ ਕਵੇ ਮੈਂ 2 ਦਿਨ ਲਾ ਕੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਸਮੇਤ ਪਰਿਵਾਰ, ਫੈਸਲਾ ਕੁਝ ਵੀ ਹੋਵੇ। ਔਰ ਮੈਨੂੰ ਪੂਰਨ ਉਮੀਦ ਹੈ, ਹਜੇ ਭੁਲੇਖਾ ਲੋਕਾਂ ਨੂੰ, ਕਈ ਵਾਰੀ ਹਾਲਾਤ ਮਾੜਿਆਂ ਚੋਂ ਚੰਗੇ ਹੋ ਜਾਂਦੇ ਐ ਤੇ ਚੰਗਿਆਂ ਤੋਂ ਮਾੜੇ ਹੋ ਜਾਂਦੇ ਐ, ਲੇਕਿਨ ਬੰਦੇ ਦੇ ਮਨ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਸਮਾਂ ਕਾਫੀ ਲੈ ਗਿਆ, ਮਾਫੀ ਚਾਹੁੰਦਾ। ਆਓ ਬੁਲੰਦ ਆਵਾਜ਼ ਦੇ ਵਿੱਚ ਇੱਕ ਨਾਰਾ ਲਾਈਏ ਔਰ ਤਗੜੇ ਹੋ ਕੇ ਇਸ ਜਿਮਨੀ ਚੋਣ ਦੇ ਵਿੱਚ ਕੰਮ ਕਰੀਏ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ।